ਉਹ ਉਧੇਦਾਰਾਂ ਨੇ ਪੇਸ਼ ਹੋ ਕੇ ਆਪਣੇ ਆਪ ਨੂੰ ਸਵੀਕਾਰ ਕੀਤਾ ਸੀ ਕਿ ਸਾਡੀ ਸਰਕਾਰ ਵਿੱਚ ਸਾਥੋ ਗਲਤੀਆਂ ਹੋਈਆਂ ਉਹ ਤੋਂ ਬਾਅਦ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਵੀ ਸੱਦਿਆ ਗਿਆ ਸੀ ਉਹ ਵੀ ਆਪਣਾ ਇੱਕ ਲੈਟਰ ਪੱਤਰ ਦੇ ਕੇ ਆਏ ਸੀ ਉਹਦੇ ਸੰਬੰਧ ਵਿੱਚ ਅੱਜ ਪੰਜ ਸਿੰਘ ਸਹਿਬਾਨਾਂ ਦੀ ਸ੍ਰੀ ਅਕਾਲ ਤਖਤ ਸਾਹਿਬ ਤੇ ਮੀਟਿੰਗ ਹੋਈ ਮੀਟਿੰਗ ਦੇ ਵਿੱਚ ਉਹਨਾਂ ਨੇ ਸਪਸ਼ਟ ਕਿਹਾ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਕਿ ਸਾਰੇ ਇਹਨਾਂ ਦੀ ਕੈਬਨਿਟ ਅਨਿਸਟਰੀ ਜਿਹੜੀ 2007 ਤੋਂ ਲੈ ਕੇ 2017 ਤੱਕ ਵੱਖ-ਵੱਖ ਅ ਮਿਨਿਸਟਰੀਆਂ ਤੇ ਰਹੇ ਆ ਉਹ ਸਾਰੇ ਹੀ ਆਪੂ ਆਪਣਾ ਗੁਨਾਹ ਆ ਕੇ ਦੱਸਣ ਵਿਅਕਤੀਗਤ ਤੌਰ ਤੇ ਆਪਣੇ ਗੁਨਾਹ ਕਬੂਲ ਕਰਨ ਤੇ 15 ਦਿਨਾਂ ਦਾ ਉਹ ਟਾਈਮ ਦਿੱਤਾ ਕਿ ਉਹਦੋਂ ਤੱਕ ਸਰਦਾਰ ਸੁਖਵਿੰਦਰ ਸਿੰਘ ਬਾਦਲ ਨੂੰ ਉਹਨਾਂ ਦੇ ਤਨਖਾਹਿਆ ਕਰਾਰ ਦੇ ਦਿੱਤਾ ਦੇਖੋ ਜਿਹੜਾ ਸ਼ਰਮਣੀ ਅਕਾਲੀ ਦਲ ਹੈ ਇਹ 14 ਨੰਬਰ 1920 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਇਹਦੀ ਸਥਾਪਤੀ ਹੋਈ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਚ ਜਦੋਂ ਸਾਰਾ ਅਕਾਲ ਤਖਤ ਸਾਹਿਬ ਦੀ ਮੌਜੂਦਗੀ ਚ ਉਦੋਂ ਸੰਵਧਾਨ ਕਰਿਆ ਗਿਆ ਸੰਵਧਾਨ ਚ ਕਈ ਵਾਰੀ ਤਬਦੀਲੀਆਂ ਵੀ ਹੋਈਆਂ ਪਰ ਜਿਹੜਾ ਮੂਲ ਸੰਵਧਾਨ ਸੀ ਕਿ ਇਹਦੇ ਜਿਹੜੇ ਮੂਲ ਮੈਂਬਰ ਨੇ ਇਹਦੇ ਜਿਹੜੇ ਅਹੁਦੇਦਾਰ ਨੇ ਉਹ ਅਮਰਤਾਰੀ ਹੋਣਗੇ ਔਰ ਕੋਈ ਵੀ ਪਤ ਤ ਸਿੱਖ ਤੇ ਕੋਈ ਤਨਖਾਹਿਆ ਸਿੱਖ ਇਹਦਾ ਉਦੇਦਾਰ ਨਹੀਂ ਬਣ ਸਕਦਾ ਜਿਹੜਾ ਕਿਉਂਕਿ ਜਿਹੜਾ ਜਿਵੇਂ ਹੁਣ ਸੁਖਵੀਰ ਸਿੰਘ ਬਾਦਲ ਹੈ ਇਹਨੂੰ ਤਨਖਾਹਿਆ ਕਰਾਰ ਦਿੰਦਾ ਹੈ ਇਹ ਕਿਸੇ ਵੀ ਤਖਤ ਤੇ ਜਾ ਕੇ ਦੇਗ ਨਹੀਂ ਕਰਾ ਸਕਦਾ ਅਰਦਾਸ ਨਹੀਂ ਕਰਾ ਸਕਦਾ ਕੀ ਫਿਰ ਅਕਾਲੀ ਦਲ ਦਾ ਪ੍ਰਧਾਨ ਕਿਵੇਂ ਰਹਿ ਸਕਦਾ ਹੁਣ ਤੱਕ ਜਿੰਨਾ ਤੱਕ ਮੈਨੂੰ ਇਨਫੋਰਮੇਸ਼ਨ ਹੈ ਹੁਣ ਤੱਕ ਵੀ ਉਹਨੇ ਅਕਾਲੀ ਦਲ ਦੀ ਪ੍ਰਧਾਨਗੀ ਨਹੀਂ ਛੱਡੀ ਉਨੇ ਇੱਕਾ ਅਧਿਕਾਰੀ ਪ੍ਰਧਾਨ ਬਣਾਇਆ ਸਤਕਾਰਯੋਗ ਨੇ ਸਾਰੇ ਅਸੀਂ ਕਿਸੇ ਤੇ ਕਿੰਤੂ ਨਹੀਂ ਕਰਦੇ ਪਰ ਸੰਵਿਧਾਨ ਦੇ ਮੁਤਾਬਕ ਪ੍ਰਧਾਨ ਅਮਰਤਾਰੀ ਹੋਣਾ ਚਾਹੀਦਾ ਹੈ ਖੁੱਲੀ ਦਾੜੀ ਹੋਣੀ ਚਾਹੀਦੀ ਹੈ ਦਾੜੀ ਰੰਗਦਾਨੀ ਹੋਣਾ ਚਾਹੀਦਾ ਕੀ ਕੀ ਇਹਨਾਂ ਸਾਰੀ ਪਾਰਟੀ ਦੇ ਵਿੱਚ ਕੋਈ ਅਜਿਹੇ ਬੰਦਾ ਨਹੀਂ ਜਿਹੜਾ ਉੱਪਰ ਦੀ ਕਿਰਪਾਣ ਪਾਉਂਦਾ ਹੋਵੇ ਦਾੜੀ ਖੁੱਲੀ ਰੱਖਦਾ ਹੋਵੇ ਹੁਣ ਵੀ ਉਹਨਾਂ ਨੇ ਸਰਦਾਰ ਭੂਂਦਰ ਨੂੰ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਬਣਾਇਆ ਜਿਹੜੇ ਕਿ ਅਮਰਤਾਰੀ ਵੀ ਹੈ ਨਹੀਂ ਤੇ ਦਾੜੀ ਵੰਦੇ ਹੁਣ ਸ਼ਾਇਦ ਅੱਜ ਪਤਾ ਲੱਗਾ ਸ਼ਰਦਮਲ ਸਕਣ ਧਿਆਨ ਗਏ ਲੱਗੇ ਕਹਿੰਨ ਤੋਂ ਭਾਵ ਕਿ ਇੰਨਾ ਵੱਡਾ ਅਕਾਲੀ ਦਲ ਜਿਹੜਾ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੀਟ ਬਣਿਆ ਉਹਦੇ ਕੋਲ ਕਿਹੜਾ ਕਾਲ ਪੈ ਗਿਆ ਇਥੋਂ ਤੱਕ ਕਿ ਅਸੀਂ ਖੁਦ ਵੀ ਸਰਦਾਰ ਸੁਖਵਿੰਦਰ ਬਾਦਲ ਨੂੰ ਮਿਲਦੇ ਰਹੇ ਕਹਿੰਦੇ ਰਹੇ ਕਿ ਤੈਨੂੰ ਦਾੜਾ ਖੁੱਲਾ ਛੱਡਣਾ ਚਾਹੀਦਾ ਹੈ ਕਿਰਪਾਨ ਉੱਪਰ ਦੀ ਪਾਉਣੀ ਚਾਹੀਦੀ ਹੈ ਤੁਹਾਨੂੰ ਯਾਦ ਹੋਊਗਾ ਇੱਕ ਵਾਰੀ ਵਿਧਾਨ ਸਭਾ ਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਰਧਾਵਾ ਨੇ ਸੱਜੇ ਤੌਰ ਤੇ ਪੁੱਛ ਲਿਆ ਸੀ ਕਿ ਪ੍ਰਧਾਨ ਜੀ ਤੁਹਾਡੀ ਕਿਰਪਾਣ ਕਿੱਥੇ ਤੇ ਤੁਹਾਡੇ ਕੋਲ ਤਰਪਾਣ ਹੈ ਨਹੀਂ ਬੜੀ ਸਖਾ ਨੂੰ ਇਹਦੀ ਸਰਵੰਧੀ ਚੜ੍ਹਣੀ ਪਈ ਔਰ ਇਹਦੇ ਬਾਵਜੂਦ ਵੀ ਕਦੇ ਵੀ ਤੁਸੀਂ ਸਰਦਾਰ ਸੁਖਵਿੰਦਰ ਸਿੰਘ ਦੇ ਬਾਦਲ ਉੱਪਰ ਦੀ ਕਿਰਪਾਣ ਪਾਈ ਨਹੀਂ ਦੇਖੀ ਹੁਣ ਅੱਜ ਵੀ ਨਹੀਂ ਪਾਈ ਸੀ ਸੋ ਮੈਂ ਇਹ ਕਹਿਣਾ ਚਾਹਣਾ ਹੈ ਕਿ ਹੁਣ ਤੇ ਹਾਦੀ ਹੋ ਗਈ ਜਿੱਦੋਂ ਤਨਖਾਈਆ ਕਰਾਣ ਦੇ ਦਿੱਤਾ ਗਿਆ ਸੀ ਤੇ 5 ਮਿੰਟ ਦੇ ਵਿੱਚ ਵਿੱਚ ਅਮਰਸਾਦ ਸਾਹਿਬ ਦੀ ਪ੍ਰੈਸ ਦੇ ਸਾਹਮਣੇ ਉਹਨੂੰ ਕਹਿ ਦੇਣਾ ਚਾਹੀਦਾ ਸੀ ਕਿ ਮੈਂ ਪੱਕੇ ਤੌਰ ਤੇ ਅਸਤੀਫਾ ਦਿੱਤਾ ਤੇ ਹੁਣ ਜਿਹੜੀ ਮੇਰੀ ਅਕਾਲੀ ਗੱਲ ਦੀ ਕੋਰ ਕਮੇਟੀ ਹੈ ਜਾਂ ਕਾਰਜ ਕਰਨੀ ਹੈ ਜਾਂ ਉਦੇਦਾਰ ਨੇ ਉਹ ਆਪਣਾ ਪ੍ਰਧਾਨ ਚੁਣ ਲੈ। ਪਰ ਇਹ ਕੁਝ ਨਹੀਂ ਹੋਇਆ। ਉਸੇ ਤਰ੍ਹਾਂ ਹੀ ਤਾਂ ਸਿੰਘ ਸਭਾ ਨੇ ਜਿਹੜਾ ਇਹ ਕਿਹਾ ਹੈ ਕਿ ਉਹ ਇੱਕ ਸਧਾਰਨ ਨਿਵਾਣੇ ਸਿੱਖ ਦੇ ਤੌਰ ਤੇ ਆ ਕੇ ਪੇਸ਼ ਹੋਵੇ ਜੀ ਹੁਣ ਪ੍ਰਧਾਨ ਜੀ ਦਾ ਛੱਜ ਵੀ ਬੰਦਿਆ ਨਾਲ ਤੇ ਫਿਰ ਨਿਵਾਣਾ ਸਿੱਖ ਤਾਂ ਹੋ ਨਹੀਂ ਚੜਵਾ। ਇਸ ਕਰਕੇ ਹੁਣ ਵੀ ਉਹਨਾਂ ਨੂੰ ਇਸ ਗੱਲ ਦੇ ਇਲਮ ਨਹੀਂ ਕਿ ਜਿਹੜੀ ਇਹ ਅਕਾਲੀ ਦਲ ਦੀ ਬੰਦਤਰ ਸੀ ਇਹ ਕਿਸ ਢੰਗ ਦੀ ਸੀ ਕਿਵੇਂ ਦਾ ਬੋਲਬਾਲਾ ਸੀ ਕਿਵੇਂ ਪੰਜਾਬ ਦੇ ਵਿੱਚ ਇਹ ਸਟੇਟ ਦੀ ਸੁਰੱਖਿਆ ਲਈ ਸਟੇਟ ਦੇ ਹਿੱਤਾਂ ਲਈ ਜੂਝਦੀ ਸੀ ਤੇ ਅੱਜ ਇਹ ਕਿਵੇਂ ਪਾਣੀਓ ਪਤਲੀ ਹੋ ਕੇ ਇਹ ਹਾਸ਼ੀ ਤੋਂ ਬਾਹਰ ਨਿਕਲ ਗਈ ਇਹ ਸਾਰੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਵੀਰ ਸਿੰਘ ਦੇ ਰਾਜ ਵਿੱਚ ਹੋਇਆ ਹੁਣ ਇੱਕ ਪਾਸੇ ਤਾਂ ਇਹਨਾਂ ਗੱਲਾਂ ਦਾ ਦੋਸ਼ੀ ਠਰਾ ਦਿੱਤਾ ਗਿਆ ਕਿਉਂਕਿ ਮੈਂ ਤੁਹਾਨੂੰ ਇੱਕ ਗੋਲ ਬੇਨਤੀ ਕਰਾਂ ਮੈਂ ਜੱਜੇਦਾਰ ਰਿਆਂ ਅਦਾਲਤਾਂ ਦਾ ਜਿਵੇਂ ਅਦਾਲਤ ਹੁੰਦੀ ਹੈ ਨਾ ਅਦਾਲਤ ਦੇ ਵੀ ਇੱਕ ਚਲਾਨ ਪੇਸ਼ ਹੋ ਜਾਂਦਾ ਕੇਸ ਬਾਅਦ ਚ ਲੜਿਆ ਜਾਂਦਾ ਚਲਾਨ ਪੇਸ਼ ਹੋਣ ਦੇ ਬਾਅਦ ਉਹਨੂੰ ਦੋਸ਼ੀ ਮੰਨ ਲਿਆ ਜਾਂਦਾ ਭਾਵੇਂ ਅੰਡਰ ਟ੍ਰਾਇਲ ਹੀ ਹੁੰਦਾ ਉਹ ਅੱਜ ਉਹਦਾ ਚਲਾਨ ਪੇਸ਼ ਹੋ ਗਿਆ ਉਹਨੂੰ ਤਨਖਈਆ ਕਰਾਰ ਦਿੱਤਾ ਹਲੇ ਕੇਸ ਚੱਲਣਾ ਬਾਕੀ ਹੈ ਬਕਾਇਦਾ ਇਹਨੂੰ ਹਲੇ ਪੁੱਛਿਆ ਜਾਣਾ ਹੈ ਵੀ ਆਹ ਗਨਾਹ ਤੇਰੀ ਸਰਕਾਰ ਵੇਲੇ ਹੋਇਆ ਇਹ ਗੁਰੂਗਰਾਹ ਸਾਹਿਬ ਦੀ ਬੇਦਵੀ ਹੋਈ ਹੈ ਜਿਨ੍ਹਾਂ ਬੰਦਿਆਂ ਨੇ ਬੇਦਵੀ ਕੀਤੀ ਤੂੰ ਉਹਨਾਂ ਨੂੰ ਰਜਿਸਟਰ ਕਰਨ ਦੀ ਕੋਸ਼ਿਸ਼ ਕੀਤੀ ਜੇ ਨਹੀਂ ਰਜਿਸਟਰ ਹੋ ਸਕੇ ਤਾਂ ਉਹਦੇ ਵਾਸਤੇ ਤੂੰ ਕੀ ਕੀਤਾ ਕਿੱਥੇ ਤੂੰ ਪੋਸਟਰ ਲਾਏ ਕਿੱਥੇ ਤੂੰ ਇਸ਼ਤਿਹਾਰ ਲਾਏ ਉਹਨਾਂ ਦੇ ਫੜਨ ਵਾਸਤੇ ਤੂੰ ਪ੍ਰਬੰਧ ਕੀ ਕੀਤਾ ਇਹ ਗੱਲਾਂ ਤਮਾਮ ਪੁੱਛੀਆਂ ਜਾਣੀ ਫਿਰ ਇਹ ਵਿਖਿਆ ਜਾਣਾ ਕਿ ਕੁਝ ਗੱਲਾਂ ਮਵਾਪ ਹੋ ਸਕਦੀਆਂ ਕੁਝ ਨਹੀਂ ਹੋ ਸਕਦੀ ਮੈਂ ਉਦਾਹਰਣ ਦੇ ਤੌਰ ਤੇ ਦਰਦਾ ਹਾਂ ਕਿ ਭਾਈ ਸੁਖਾ ਸਿੰਘ ਮੋਤਾਬ ਸਿੰਘ ਨੂੰ ਦੁਨੀਆ ਜਾਣਦੀ ਹੈ ਜਿਹਨੇ ਮਸਿਰੰਗੜ ਦਾ ਸਿਰ ਵੱਢਿਆ ਸੀ ਉਹਦੇ ਵਿੱਚੋਂ ਭਾਈ ਸੁਖਾ ਸਿੰਘ ਨੇ ਆਪਣੀ ਕੁੜੀ ਦਾ ਕਤਲ ਕਰ ਦਿੱਤਾ ਇਹ ਸਿੱਖ ਪੰਥੀ ਨੂੰ ਤੰਸ਼ੀਆ ਕਰਾ ਦਿੱਤਾ ਪਿੱਛੇ ਕਰਤਾ ਸੀ ਉੱਚ ਉਪ ਕਰਕੇ ਬੈਠ ਗਿਆ ਪਰ ਜਦੋਂ ਮੁਗਲਾਂ ਨੇ ਬਹੁਤ ਵੱਡੀ ਲੜਾਈ ਦੇ ਵਿੱਚ ਉਹ ਲੜਦਾ ਹੋਇਆ ਹੱਟੜ ਹੋ ਗਿਆ ਤੇ ਫਿਰ ਉਹਦੀ ਫਰਿਆਦ ਦੇ ਵਿੱਚ ਉਹਨੂੰ ਵਾਪਸ ਲੈ ਲਿਆ ਗਿਆ ਸੀ ਇਹ ਵਿਹਿੰਦੀਆਂ ਬਹੁਤ ਸਾਰੀਆਂ ਕਹਾਣੀਆਂ ਹੈ ਬਹੁਤ ਸਾਰੀ ਸਾਡੀ ਇਹ ਹਿਸਟਰੀ ਹੈ ਜਿਹਦੇ ਵਿੱਚ ਜਦੋਂ ਕਿਸ ਨੂੰ ਤਨਖਈਆ ਕਰਾ ਦਿੱਤਾ ਜਾਂਦਾ ਹੈ ਉਹ ਕਿਸੇ ਉਦਦੇਤੇ ਨਹੀਂ ਰਹਿ ਸਕਦਾ ਇਸ ਵਾਸਤੇ ਤਰੰਤ ਅਦਵੀ ਆ ਮੇਰੀ ਹੁਣ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਜੇ ਸੁਖਵੀਰ ਸਿੰਘ ਬਾਦਲ ਖੰਡੇ ਆ ਤਾਂ ਉਹਨਾਂ ਨੂੰ ਤਰੰਤ ਅਸਤੀਫਾ ਦੇ ਕੇ ਕਿਉਂਕਿ ਹੁਣ ਉਹ ਤਨਖਈਆ ਕਰਾਰਾ ਹੁਣ ਕਿਸੇ ਨੂੰ ਪ੍ਰਧਾਨ ਨਹੀਂ ਬਣਾ ਸਕਦਾ ਕਿਸੇ ਨੂੰ ਪ੍ਰਧਾਨ ਥਾਭ ਵੀ ਨਹੀਂ ਸਕਦਾ ਕਿਸੇ ਨੂੰ ਆਪਣੀ ਸ਼ਕਤੀ ਨਹੀਂ ਦੇ ਸਕਦਾ ਕਿਉਂਕਿ ਤਨਖਈਆ ਉਹ ਤਾਂ ਉਹ ਆਪਣੀ ਪਾਰਟੀ ਤੇ ਛੱਡੇ ਕੇ ਪਾਰਟੀ ਕਿਹਨੂੰ ਪ੍ਰਧਾਨ ਬਣਾਉਂਦੀ ਹੈ ਪਾਰਟੀ ਕਿਹਨੂੰ ਚਾਹੁੰਦੀ ਹੈ ਪਾਰਟੀ ਦੇ ਕਿਹਦੇ ਵਿੱਚ ਹੈ ਤਾਂ ਉਹਨੂੰ ਇਹ ਇਹ ਕਰਨਾ ਚਾਹੀਦਾ ਦੂਸਰੀ ਗੱਲ ਇਹ ਇੱਕ ਦਿਨ ਦੀ ਗੱਲ ਨਹੀਂ ਇਹ ਦੇਖੋ 2007 ਤੋਂ ਲੈ ਕੇ ਵਾਪਰਦੀਆਂ ਘਟਨਾਵਾਂ ਦਾ ਬਾਰ-ਬਾਰ ਜ਼ਿਕਰ ਵੀ ਹੁੰਦਾ ਰਿਹਾ ਬਾਰ-ਬਾਰ ਮੰਗ ਵੀ ਉੱਠਦੀ ਰਹੀ ਮੈਂ ਇਸ ਗੱਲ ਤੋਂ ਹੈਰਾਨ ਹਾਂ ਜਿੱਤੇ ਡਿਪਟੀ ਸੀਐਮ ਸੀਗਾ ਉਪ ਮੁੱਖ ਮੰਤਰੀ ਸੀ ਸਟੇਟ ਦਾ ਗ੍ਰਹਿ ਮੰਤਰੀ ਸੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੈ ਉਹਨੂੰ ਤਾਂ ਫਖਰੇ ਕੌਮ ਦਿੱਤਾ ਜਾ ਰਿਹਾ ਤੇ ਪੁੱਤਰ ਨੂੰ ਤਨਖਈਆ ਕਰਾਰ ਦੇ ਦੇ ਪੀਸੀ ਅੱਜ ਦੀ ਬ੍ਰਸਕਾਨ ਵਿੱਚ ਮੈਂ ਬਿਸ਼ੇਸ਼ ਤੌਰ ਤੇ ਇਹ ਕਹਿਣਾ ਚਾਹੁੰਦਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਤੀ ਰੂਪ ਵਿੱਚ ਦੇ ਕੇ ਆਏ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜੋ ਫਖਰੇ ਕੌਮ ਅਵਾਰਡ ਦਿੱਤੇ ਗਏ ਆ ਉਹ ਉਹਨਾਂ ਤੋਂ ਵਾਪਸ ਲੈ ਜਾਣ ਕਿਉਂਕਿ ਉਹ ਜਰਮ ਵੀ ਨਹੀਂ ਕਰਦੇ ਉਹਨਾਂ ਤੇ ਜੋ ਦੋਸ਼ ਲੱਗੇ ਜੋ ਸਾਬਤ ਹੋ ਰਹੇ ਅੱਜ ਇੱਕ ਤਾਂ ਹੁੰਦਾ ਦੋਸ਼ ਲਾ ਦੇਣੇ ਇੱਕ ਅੱਜ ਅਕਾਲ ਤਖਤ ਸਾਹਿਬ ਤੇ ਸਾਬਤ ਹੋ ਰਹੇ ਨਹੀਂ ਇਸ ਕਰਕੇ ਭਾਵੇਂ ਅੱਜ ਦੁਨੀਆ 'ਚ ਨਹੀਂ ਰਹੇ ਪਰ ਅਵਾਰਡ ਤਾਂ ਨੇ ਦੇ ਘਰੀ ਪਿਆ ਨਾ ਦੁਨੀਆ ਦੇ ਵਿੱਚ ਤਾਂ ਇੱਕ ਜਾਗਰ ਹੈ ਨਾ ਨਾ ਕਿ ਇਸ ਦਰਪਕਰਾਂਤ ਸਿੰਘ ਬਾਦਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਸਫੀਲ ਤੇ ਖੜ ਕੇ ਉਹਨਾਂ ਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ ਉਹ ਵਾਪਸ ਲੈਣਾ ਚਾਹੀਦਾ ਹੈ ਤਾਂ ਕਿ ਪਤਾ ਲੱਗੇ ਕੌਮ ਨੂੰ ਕਿ ਇਹ ਜਿਹੜੇ ਬੰਦੇ ਇਹੋ ਜਿਹੇ ਗਨਾਈਏ ਹੋਣ ਉਹਨਾਂ ਨੂੰ ਇਹੋ ਜਿਹੇ ਅਵਾਰਡ ਨਹੀਂ ਦਿੱਤੇ ਜਾ ਸਕਦੇ ਸੋ ਦੂਸਰੀ ਮੈਂ ਬੇਨਤੀ ਕਰਾਂ ਕਿ ਜਿਹੜੇ ਬੰਦੇ ਨਾਲ ਦੇ ਮਨੁਸਤ ਗੰਤਰੇ ਉਹ ਭਾਵੇਂ ਅੱਜ ਬਾਗੀ ਕਹਿ ਲੋ ਉਹ ਕਹਿੰਦੀ ਅਸੀਂ ਬਾਗੀ ਆ ਇਹ ਦਾਗੀ ਆ ਚਲੋ ਇਹਨਾਂ ਨੇ ਉਹਨਾਂ ਦਾ ਸਪਸ਼ਟੀਕਰਨ ਤਾਂ ਆਪ ਦੇਣਾ ਹੈ ਉਹਨਾਂ ਨੂੰ ਵੀ ਬਿਨਾਂ ਦੇਰ ਆਪਣੇ ਉਹਦੇ ਜਿਹੜੀ ਅੱਜ ਉਹਨਾਂ ਕੋਲੇ ਉਹਦੇ ਹੈਗੇ ਆ ਭਾਵੇਂ ਕਿਸੇ ਨੂੰ ਕੁਝ ਬਣਾਤਾ ਕਿਸੇ ਨੂੰ ਕੁਝ ਬਣਾਤਾ ਉਹਨਾਂ ਨੂੰ ਵੀ ਆਪਣੇ ਉਹਦੇ ਛੱਡ ਦੇਣੇ ਚਾਹੀਦੇ ਉਹਨਾਂ ਤਾਂ ਨਵੀਂ ਜਨਰੇਸ਼ਨ ਹੈਗੀ ਆ ਉਹਨਾਂ ਨੂੰ ਅੱਗੇ ਲਿਆਉਣ ਉਹਨਾਂ ਨੂੰ ਅੱਗੇ ਮੌਕਾ ਦੇ ਦੇਣ ਵੀ ਸਾਡੇ ਕੋਲ ਗਲਤੀਆਂ ਹੋਈਆਂ ਅਸੀਂ ਕਤਨਿਆ ਕੀਤੀਆਂ ਤੇ ਅਸੀਂ ਭੁਗਤਾਂਗੇ ਉਹਦੇ ਤੋਂ ਬਾਅਦ ਅਸੀਂ ਆਪਣਾ ਇਸ ਕਾਲੀਗਲ ਦੀ ਸੇਵਾ ਚ ਆ ਸਕਦੇ ਆ ਮੈਂ ਇੱਕ ਹੋਰ ਬੇਨਤੀ ਕਰਨਾ ਚਾਹਣਾ ਹੈ ਵੈਸੇ ਤਾਂ ਇਹ ਸਿੰਘ ਸਭਾ ਹਨਾਂ ਦਾ ਖੇਤਰ ਹੈ ਉਹਦੇ ਵਿੱਚ ਦਖਲ ਨਹੀਂ ਦਿੱਤਾ ਜਾ ਸਕਦਾ ਪਰ ਇੱਕ ਸਲਾਹ ਦੇ ਤੌਰ ਤੇ ਕਿਉਂਕਿ ਮੈਂ ਖੁਦ ਜਥੇਦਾਰ ਹਾਂ ਇਹਨਾਂ ਨੂੰ ਇੱਕ ਵਿਦਵਾਨਾਂ ਦਾ ਸਿੱਖ ਵਿਦਵਾਨਾਂ ਦਾ ਜਿਹਦੇ ਵਿੱਚ ਜਿਹੜੇ ਜੁਡੀਸ਼ਰੀ ਨੂੰ ਜਾਣਦੇ ਹੋਣ ਜਿਹੜੇ ਕਾਨੂੰਨ ਨੂੰ ਜਾਣਦੇ ਹੋਣ ਇਸ ਧਰਤੀ ਨੂੰ ਜਾਣਦੇ ਹੋਣ ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਜਾਣਦੇ ਹੋਣ ਉਹਨਾਂ ਦਾ ਇੱਕ ਪੈਨਲ ਬਣਾਉਣਾ ਚਾਹੀਦਾ ਉਹਦੇ ਵਿੱਚੋਂ ਇਹ ਕੇਸ ਅਲੱਗ-ਅਲੱਗ ਕਰ ਲੈਣੇ ਚਾਹੀਦੇ ਆ ਜਿਵੇਂ ਬੇਬਲ ਕਲਾਂ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰਦਿਆਂ ਸੰਗਤਾਂ ਦੇ ਗੋਲੀਆਂ ਚਲਾਈਆਂ ਗਈਆਂ ਸਰਦਾਰ ਸੁਖਵੀਰ ਸਿੰਘ ਰਹਿ ਮੰਤਰੀ ਸੀਗਾ ਦੋ ਬੰਦਿਆਂ ਦੇ ਕਤਲ ਹੋ ਗਏ ਇਹੋ ਜਿਹੇ ਕੇਸ ਅਲੱਗ ਕਰ ਲੈਣੇ ਚਾਹੀਦੇ ਆ ਗੁਰੂ ਸਾਹਿਬ ਦੀਆਂ ਬਿਰਧੀਆਂ ਹੋਈਆਂ ਗੁਰੂੜੀਆਂ ਦੇ ਉੱਤੇ ਪੱਤੇ ਨੇ ਰੋਲੇ ਗਏ ਕਰ ਕਰ ਦੀ ਤਲਾਸ਼ੀ ਲੈਂਦੇ ਆ ਲੈਂਦੇ ਆ ਵਿੱਚੋਂ ਰੋਕ ਦਿੱਤੀ ਗਈ ਵੀ ਇਹ ਤਲਾਸ਼ੀ ਨਹੀਂ ਹੋਣੀ ਚਾਹੀਦੀ ਉਹਦੇ ਕੀ ਕਾਰਨ ਸੀ ਜੋ ਸਰਦਾਰ ਖਟੜੇ ਨੇ ਗੱਲਾਂ ਕਹੀਆਂ ਉਹ ਵੀ ਲੈ ਲੈਣੀਆਂ ਚਾਹੀਦੀਆਂ ਅੱਜ ਇਹ ਦੂਜੇ ਪਾਸੇ ਚੱਲੇ ਹੋਏ ਨੇ ਜੇ ਪ੍ਰਦੀਪ ਕੁਲੇਰ ਕਹਿੰਦਾ ਵੀ ਆਹ ਗੱਲ ਮੇਰੇ ਕੋਲੇ ਮੰਨੇ ਆ ਪਲਾਨੇ ਟਾਈਮ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਮਿਲਣ ਗਏ ਸੀ ਉਹ ਕਹਿੰਦੇ ਤੂੰ ਤਾਂ ਦੋਸ਼ੀ ਐ ਉਹ ਤਾਂ ਦੋਸ਼ੀ ਹੈਗਾ ਉਹ ਤਾਂ ਵਾਦਾ ਮਾਰ ਇਹਦੇ ਵਾਸਤੇ ਜੀ ਆ ਪੱਕੇ ਜੀ ਤੂੰ ਦੋਸ਼ੀ ਐ ਮੇਰਾ ਦੋਸਤਾ ਦੇਖੋ ਮੈਂ ਬੇਦੋਸਤਾ ਹੋ ਨਹੀਂ ਸਕਦਾ ਗੱਲ ਚੱਲ ਰਹੀ ਹੈ ਕਿ ਜਿਹੜੇ ਤੁਸੀਂ ਦੋਸਤ ਕੀਤੇ ਐ ਤੁਸੀਂ ਜਿਹੜੇ ਲੋਕਸ਼ਭਾ ਕੇ ਸੀਕ੍ਰੀਟ ਮੀਟਿੰਗਾਂ ਕੀਤੀਆਂ ਉਹਨਾਂ ਦਾ ਜਵਾਬ ਤੁਹਾਨੂੰ ਅਕਾਲ ਤਖਤ ਤੇ ਦੇਣਾ ਪੈਣਾ ਉਹਦੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਪੰਜ ਸਿੰਘ ਸਹਿਬਾਨਾ ਨੂੰ ਐਨਲ ਬਣਾਦੇ ਨੇ ਜੀ ਇਹਦਾ ਇਹਦੇ ਚ ਬਿਲਕੁਲ ਕਾਲੀ ਨਹੀਂ ਕਰਨੀ ਚਾਹੀਦੀ ਕਿ ਦੇਖੋ ਪਹਿਲਾਂ ਜਦੋਂ ਸਭ ਦਾ ਸਾਧ ਨੂੰ ਮਾਫੀ ਦਿੱਤੀ ਸਿੱਖ ਨਾ ਭਾਵਨਾਵਾਂ ਪੜਤ ਗਈਆਂ ਬਹੁਤ ਸਾਰਾ ਨੁਕਸਾਨ ਹੋਇਆ ਦਾ ਲੱਗ ਗਿਆ ਫਿਰ ਇਹ ਉਹ ਉਦੋਂ ਜਿਹੜ ਦਿੱਤੀ ਹੋਈ ਮਾਫੀ ਸੀ ਵਾਪਸ ਲੈਣੀ ਪਈ ਤੇ ਇਹੋ ਜਾਂ ਕੰਨ ਨਾ ਵਾਪਰੇ ਇਹਦੇ ਵਿੱਚ ਬਿਲਕੁਲ ਕੋਈ ਕਾਲੀ ਨਾ ਕਰਨ ਜਲਦਬਾਜ਼ੀ ਨਾ ਕਰਨ ਇਹਦੇ ਵਿੱਚ ਬਹੁਤ ਪੂਣਿਸ਼ਾਨ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਿੱਖ ਭਾਵਨਾਵਾਂ ਦੀਆਂ ਤਰਜਮਾਨੀਆਂ ਦੇ ਅਨਸਾਰ ਸਾਰਾ ਕੇਸ ਸਾਹਮਣੇ ਲਿਆ ਕੇ ਫਿਰ ਸਜਾ ਦੇ ਤਕਾਜ਼ੇ ਤੇ ਜਾਣਾ ਚਾਹੀਦਾ ਹੈ ਜਿਵੇਂ ਅੱਜ ਇੱਕ ਪੁਲੇਖਾ ਪਾਉ ਜੀ ਗੱਲ ਵਿੱਚ ਨਜ਼ਰ ਆਉਂਦੀ ਹੈ ਕਿ ਸਰਦਾਰ ਸੁਖਬੀਰ ਸਿੰਘ 15 ਦਿਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸੰਗਤ ਦੇ ਵਿੱਚ ਅੰਜ ਸਿੰਘ ਸਾਹਿਬਾਨ ਦੇ ਸਾਹਮਣੇ ਜਦੋਂ ਆ ਕੇ ਆਪਣੀਆਂ ਗਲਤੀਆਂ ਮਾਫ ਮਾਫ ਕਰ ਲੈਣ ਉਦੋਂ ਤੱਕ ਇਹਨੂੰ ਤਨਖਾਹੀਆ ਕਰਾ ਦਿੱਤਾ ਜਾ ਰਿਹਾ ਕਿ ਜੀ ਉਹ ਆਪੀਤ ਵਿੱਚ ਪੀਤੇ ਆ ਕੇ ਆਪਣੀ ਮਾਫੀ ਮੰਗ ਲੈਂਦੇ ਆ ਤੇ ਕਿੰਨੇ ਕੇਸ ਨੇ ਕੋਈ ਇੱਕ ਕੇਸ ਤਾਂ ਹੈ ਨਹੀਂ ਜਿਨ੍ਹਾਂ ਦੇ ਨਾਲ ਭਾਵਨਾਵਾਂ ਨਹੀਂ ਪੜਕੀਆਂ ਕੱਲੀਆਂ ਸਿਕ ਸੰਗਤ ਕਾਲੀ ਦਲ ਨਾਲੋਂ ਟੁੱਟ ਗਈ ਉਹਦਾ ਸਾਨੂੰ ਪੰਜਾਬ ਨੂੰ ਨਿਸ਼ਾਨ ਹੋਇਆ ਪੰਜਾਬ ਦੀ ਖੇਤਰੀ ਪਾਰਟੀ ਖਤਮ ਹੋ ਗਈ ਇਹ ਸਾਰਾ ਕੁਝ ਜਿਹੜਾ ਕੁਝ ਵਾਪਰਿਆ ਉਹਦਾ ਮੁੱਖ ਕਾਰਨ ਕੌਣ ਹੈ ਮੁੱਖ ਕਾਰਨ ਹੈ ਸੁਖਵੀਰ ਸਿੰਘ ਬਾਦਲ ਫਿਰ ਦੇਖੋ ਕਦੇ ਆਪ ਦੇ ਗੁਨਾਹਾਂ ਤੇ ਪਰਦਾ ਪਾਉਣ ਲਈ ਕਿਤਾ ਕਹਿੰਦੇ ਜੀ ਅਸੀਂ ਨਿਸ਼ਾਨ ਸਾਬਾ ਦੇ ਚੋਲੇ ਦੇ ਰੰਗ ਬਦਲਤੇ ਕਿਤੇ 35 35 ਸਾਲ ਜੇਲ੍ਹ ਕੱਤੀ ਵਾਲੇ ਭਾਈ ਗੁਰਦੀਪ ਸਿੰਘ ਖੜੇ ਵਰਗੇ ਨੂੰ ਆਪਣੀ ਸਟੇਜ ਤੇ ਬੁਲਾ ਕੇ ਉਹ ਫੇਲ ਜਾਮ ਲਾ ਦੇਣੇ ਫਿਰ ਉਹ ਜਵਾਬ ਦੇਣ ਜੋਗੇ ਵੀ ਨਹੀਂ ਰਹਿਣਾ ਬਹੁਤ ਸਾਰੀਆਂ ਇਹੋ ਜਿਹੀਆਂ ਕਹਾਣੀਆਂ ਇਹੋ ਜਿਹੀਆਂ ਘਟਦੇ ਨੇ ਕਿ ਸਾਇਦ ਸਾਡੇ ਗੁਨਾਹਾਂ ਤੇ ਪਰਦਾ ਪੈ ਜੇ ਪਰਦਾ ਪਾਉਣ ਦੀ بجائے ਇਹਨਾਂ ਨੂੰ ਸਪਸ਼ਟਤਾ ਲਿਆ ਕੇ ਆਪਣੇ ਆਪ ਵਿੱਚ ਕਹਿ ਦੇਣਾ ਚਾਹੀਦਾ ਕਿ ਸਾਡੇ ਕੋਲੋਂ ਆ ਗਲਤੀਆਂ ਹੋਈਆਂ ਗੁਨਾਹ ਹੋਏ ਆ ਜਿਹਦੇ ਵਿੱਚ ਪੰਜਾਬ ਦਾ ਸਿੱਖਣ ਦਾ ਸਿੱਖ ਨੌਜਵਾਨਾਂ ਦਾ ਗੁਰੂ ਗ੍ਰੰਥ ਸਾਹਿਬ ਦਾ ਬਹੁਤ ਨੁਕਸਾਨ ਹੋਇਆ ਸਾਡੀਆਂ ਭਾਵਨਾਵਾਂ ਭੜਕੀਆਂ ਦੇਸ਼ਵਿਦੇਸ਼ ਦੇ ਸਿੱਖਾਂ ਨੂੰ ਅਕਾਲੀ ਦਲ ਨਾਲੋਂ ਮੋਹ ਭੰਗ ਹੋਇਆ ਉਹਦਾ ਕਾਰਨ ਮੈਂ ਖੁਦ ਹੈ